ਤਾਂ ਇਸ ਵਕਤ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਹੀ ਜਿਹੜਾ ਵਾ ਜਦੋਂ ਕੱਲ ਸਮੂਹ ਅਕਾਲੀ ਦਲ ਲੀਡਰਸ਼ਿਪ ਜਿਹੜੀ ਸੀ, ਉਹਨਾਂ ਨੂੰ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਜੋ ਵੀ ਸਜ਼ਾ ਐਲਾਨੀ ਗਈ, ਤਨਖਾਹੀਆ ਐਲਾਨਿਆ ਗਿਆ, ਉਸ ਤੋਂ ਵੇਲਾ ਜਿਹੜਾ ਅੱਜ ਪਹਿਲਾ ਦਿਨ ਸੀ ਉਹਨਾਂ ਦਾ ਜੋ ਵੀ ਸਜ਼ਾ ਜਿਹੜੀ ਐਲਾਨੀ ਗਈ। ਤਾਂ ਤੁਸੀਂ ਦੇਖ ਸਕਦੇ ਹੋ ਸ਼੍ਰੀ ਹਰਮੰਦਰ ਸਾਹਿਬ ਦੇ ਜੋ ਪਖਾਨੇ ਨੇ ਆਪਣਾ ਸੰਗਤਾਂ ਵਾਸਤੇ, ਸ਼ਰਧਾਲੂਆਂ ਵਾਸਤੇ ਬਣਾਏ ਗਏ ਸੀ, ਉਹਨਾਂ ਦੀ ਸੇਵਾ ਕਰਦੇ ਹੋਏ ਨਜ਼ਰ ਜਿਹੜਾ ਸਾਬਕਾ ਸਮੂਹ ਕੈਬਨਿਟ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ, ਡਾਕਟਰ ਦਲਜੀਤ ਸਿੰਘ ਚੀਮਾ ਜਾਂ ਹੋਰ ਵੀ ਜਿਹੜੇ ਉਸ ਟਾਈਮ ਦੇ ਕੈਬਨਿਟ ਦੇ ਅਕਾਲੀ ਦਲ ਲੀਡਰਸ਼ਿਪ ਸੀ, ਉਹ ਇਸ ਟਾਈਮ ਸੇਵਾ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਤੁਹਾਨੂੰ ਕਿ ਅੱਜ ਪਹਿਲਾ ਦਿਨ ਸੀ, ਜੋ ਵੀ ਜਥੇਦਾਰ ਸਾਹਿਬ ਵੱਲੋਂ ਹੁਕਮ ਹੋਇਆ, ਜੋ ਵੀ ਉਹਨਾਂ ਨੂੰ ਇਹਨਾਂ ਨੂੰ ਸਜ਼ਾ ਮਿਲੀਆਂ ਗਈਆਂ, ਤਾਂ ਉਸ ਦੇ ਤਹਿਤ ਜਿਹੜਾ ਅੱਜ ਪਹਿਲਾ ਦਿਨ ਸੀ। ਜੇ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ ਤਾਂ ਜਿਵੇਂ ਕਿ ਤੁਸੀਂ ਪਹਿਲਾਂ ਵੀ ਤਸਵੀਰਾਂ ਦੇ ਵਿੱਚ ਦੇਖ ਸਕੇ ਕਿ ਉਹਨਾਂ ਨੂੰ ਜਿਹੜਾ ਸੀ ਦਰਸ਼ਨ ਡਿਉਰੀ ਦੇ ਬਾਹਰ ਜਿਹੜਾ ਸੀ ਵੀਲ ਚੇਅਰ ਸੀ, ਸੱਟ ਲੱਗਣ ਦੇ ਕਾਰਨ ਵੀਲ ਚੇਅਰ ਉੱਪਰ ਬੈਠੇ ਤੇ ਗਲੇ ਦੇ ਵਿੱਚ ਤਖਤੀ ਪਾਈ ਸੀ ਤੇ ਉਸ ਦੇ ਨਾਲ ਹੀ ਜਿਹੜਾ ਹੱਥ ਦੇ ਵਿੱਚ ਬਰਛਾ ਫੜ ਕੇ ਜੋ ਦਰਸ਼ਨ ਡਿਉਰੀ ਦੇ ਬਾਹਰ ਜੋ ਵੀ ਹੁਕਮ ਹੋਇਆ ਸੀ, ਉਸ ਦੇ ਅਨੁਸਾਰ ਜਿਹੜਾ ਸੇਵਾ ਕਰਦੇ ਹੋਏ ਨਜ਼ਰ ਆਏ। ਤਾਂ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਜਿਹੜਾ ਲੰਗਰ ਹਾਲ ਦੇ ਵਿੱਚ ਜੂਠੇ ਬਰਤਨਾਂ ਦੀ ਸੇਵਾ ਜਿਹੜੀ ਧੋਆ ਧਵਾਈ ਦੀ, ਉਹ ਵੀ ਕੀਤੀ ਗਈ। ਤਾਂ ਇਸ ਤੋਂ ਬਾਅਦ ਪਖਾਨਿਆਂ ਦੀ ਸੇਵਾ, ਗੁਰੂ ਘਰ ਦੇ ਟਾਇਲਟਸ ਜੋ ਸੰਗਤਾਂ ਦੇ ਵੱਲੋਂ ਜੋ ਆਂਦੀਆਂ ਨੇ ਸੰਗਤਾਂ, ਦੂਰ ਦਰਾਡੇ ਤੋਂ ਸੰਗਤਾਂ ਆਉਂਦੀਆਂ ਨੇ, ਉਹਨਾਂ ਵਾਸਤੇ ਬਣਾਏ ਗਏ ਨੇ ਤੇ ਉਹਨਾਂ ਦੀ ਸਾਫ਼ ਸਫਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਦੇਖ ਸਕਦੇ ਹੋ ਕਿਵੇਂ ਕੈਬਨਿਟ ਮੰਤਰੀਆਂ ਦੇ ਵੱਲੋਂ ਹੱਥ ਦੇ ਵਿੱਚ ਜੋ ਕਿ ਆਪਣਾ ਮੱਗ ਫੜੇ ਨੇ, ਚਾਹੇ ਪਾਈਪ ਫੜੇ ਨੇ, ਤਾਂ ਉਸ ਦੇ ਨਾਲ ਜਿਹੜਾ ਵਾ ਇਹ ਜਿਹੜੇ ਪਖਾਨੇ ਨੇ ਉਹਨਾਂ ਨੂੰ ਸਫਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਸਮੂਹ ਲੀਡਰਸ਼ਿਪ ਜਿਹੜੀ ਸੀ ਉਸ ਵਕਤ ਜਿਹੜੀ ਅਕਾਲੀ ਦਲ ਦੇ ਵੇਲੇ ਵੇਲੇ ਜੋ ਸਮੂਹ ਅਕਾਲੀ ਦਲ ਲੀਡਰਸ਼ਿਪ ਸੀ, ਤਾਂ ਉਹਨਾਂ ਨੂੰ ਜੋ ਵੀ ਫਿਰ ਉਸ ਵਕਤ ਦੇ ਮੁਤਾਬਿਕ ਜਿਹੜਾ ਉਸ ਵਕਤ ਜੋ ਵੀ ਮੌਜੂਦ ਸੀ, ਉਹਨਾਂ ਨੂੰ ਸਜ਼ਾ ਜਿਹੜੀ ਆ ਉਸ ਵਕਤ ਸੁਣਾਈ ਗਈ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਹੀ ਦੇਖ ਸਕਦੇ ਹੋ ਕਿਵੇਂ ਜਿਹੜਾ ਕੈਬਨਿਟ ਮੰਤਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਸਫਾਈ ਜਿਹੜੀ ਕੀਤੀ ਜਾ ਰਹੀ ਆ। ਹੱਥ ਦੇ ਵਿੱਚ ਜਿਹੜਾ ਕੂਚਾ ਫੜਿਆ ਹੋਇਆ ਵਾ, ਮੱਗ ਫੜੇ ਹੋਏ ਆ, ਪਾਈਪ ਫੜੇ ਹੋਏ ਆ, ਫਰਨੈਲ ਨੇ ਆਪਣਾ, ਇਹਨਾਂ ਦੇ ਨਾਲ ਸਾਫ਼ ਸਫਾਈ ਜਿਹੜਾ ਇਹਨਾਂ ਪਖਾਨਿਆਂ ਦੀ, ਟਾਇਲਟਸ ਘਰ ਦੀ ਜਿਹੜਾ ਉਹ ਕੀਤੀ ਜਾ ਰਹੀ ਹੈ। ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸ਼੍ਰੀ ਹਰਮੰਦਰ ਸਾਹਿਬ ਦੇ ਆਲੇ ਦੁਆਲੇ ਦੇ ਪਖਾਨਿਆਂ ਦੀ ਜਿਹੜੀਆਂ ਉਹ ਸਾਂਝੀਆਂ ਜਿਹੜੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਵੀ ਤਸਵੀਰਾਂ ਦੇ ਵਿੱਚ। ਤਾਂ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਅੱਜ ਪਹਿਲਾ ਦਿਨ ਸੀ ਸਜ਼ਾ ਦਾ।